ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ। ਨਵੇਂ ਸਾਲ ਦੀ ਵਧਾਈ ਲੈਣ ਆਏ ਹੋ?
ਕਾਹਦੀਆਂ ਵਧਾਈਆਂ ਸਰਪੰਚ ਸਾਹਿਬ, ਆ ਵੇਖੋ ਮੇਰਾ ਹਾਲ ਕੀ ਕੀਤਾ ਵਾ।
ਓ ਹੋ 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 ਹੋ। ਬੈਠੋ ਬੈਠੋ, ਇੱਥੇ ਬਹਿ ਕੇ ਦੱਸੋ ਗੱਲ ਕੀ ਹੋਈ?
ਉਹ ਗੱਲ ਕੀ ਹੋਣੀ ਆ, ਥੱਕਿਆ ਟੁੱਟਿਆ ਬੰਦਾ ਕੰਮ ਤੋਂ ਘਰੇ ਆਉਂਦਾ ਵਾ। ਇਹ ਜ਼ੁਲਮ ਕਿਹੜੇ ਵੇਲੇ ਖਤਮ ਹੋਣਾ ਵਾ?
ਉਹ ਜ਼ੁਲਮ ਦਾ ਕੋਈ ਪਤਾ ਲੱਗੂਗਾ ਤੇ ਅਸੀਂ ਕੋਈ ਕਾਰਵਾਈ ਕਰਾਂਗੇ। ਜ਼ੁਲਮ ਦਾ ਬਦਲਾ ਫਿਲਮ ਤੇ ਨਹੀਂ ਵੇਖ ਕੇ ਆਏ ਕੋਈ? ਗੱਲ ਦੱਸੋ ਭਾ।
ਗੱਲ ਕੀ ਹੋਣੀ ਆ, ਸਵੇਰੇ ਮੈਂ ਕੰਮ ਤੇ ਗਿਆ ਤੇ ਸ਼ਾਮਾਂ ਨੂੰ ਵਾਪਸ ਆਇਆ ਵਾ।
ਤੇ ਕੀ ਰਾਹ 'ਚ ਅਮਲੀ ਪੈ ਗਏ ਤੈਨੂੰ?
ਓਏ ਅਮਲੀ ਮੈਨੂੰ ਕੀ ਪੈਣੇ ਆ, ਨਾ ਮੈਂ ਕਿਹੜਾ ਸੁਨਿਆਰਾ ਵਾ, ਨਾ ਮੇਰੇ ਤੋਂ ਕੋਈ ਪੈਸਾ, ਨਾ ਮੇਰੇ ਤੋਂ ਕੋਈ ਧੇਲਾ।
ਤੇ ਮੇਰੇ ਕੋ ਕੀ ਇੱਥੇ ਵਿਆਜੀ ਪੈਸੇ ਲੈਣ ਆਇਆ ਵਾ?
ਵੇਖੋ ਸਰਪੰਚ ਸਾਹਿਬ, ਮੈਂ ਸ਼ਾਮੀ ਪਈ ਘਰੇ ਗਿਆ ਵਾ।
ਅੱਛਾ।
ਬੂਹਾ ਖੜਕਾਇਆ ਵਾ, ਉਹਨੇ ਬੂਹਾ ਹੀ ਨਹੀਂ ਖੋਲਿਆ। ਇਹ ਜ਼ੁਲਮ ਦੀ ਹੱਦ ਨਹੀਂ ਆ?
ਉਹ ਏਦਾਂ ਹੁੰਦਾ ਵਾ ਕਿ ਵਾਸ਼ਿੰਗ ਮਸ਼ੀਨ ਲਾਈ ਹੁੰਦੀ, ਨਹੀਂ ਪਤਾ ਲੱਗਦਾ ਘਰਾਂ 'ਚ।
ਵਾਸ਼ਿੰਗ ਮਸ਼ੀਨ ਤੇ ਸਾਡੀ ਹੈਗੀ ਨਹੀਂ ਆ।
ਉਹ ਕਹਿੰਦੇ ਨਿਆਣੇ ਟੀਵੀ ਦੀ ਆਵਾਜ਼ ਵੀ ਉੱਚੀ ਉੱਚੀ ਕਰ ਦਿੰਦੇ ਆ।
ਉਹ ਟੀਵੀ ਤੇ ਸਾਡਾ ਖਰਾਬ ਹੋਇਆ, 15 ਦਿਨ ਹੋ ਗਏ, ਉਹ ਤੇ ਗੁਲਸ਼ਨ ਕੋ ਪਿਆ ਵਾ।
ਉਹ ਭਾ, ਅਸੀਂ ਬੜੇ ਫੈਸਲੇ ਕਰਾਏ ਆ, ਪਰ ਇਹਦਾ ਮਤਲਬ ਇਹ ਥੋੜੀ ਹੈ ਜੇ ਤੁਹਾਡਾ ਕਿਸੇ ਨੇ ਬੂਹਾ ਨਹੀਂ ਖੋਲਿਆ ਤੁਸੀਂ ਸਰਪੰਚ ਵੱਲ ਆ ਜਾਓ। ਸਰਪੰਚ ਗਾੜੀ ਜਿੰਦਰੇ ਵਾਲਾ ਵਾ।
ਵੇਖੋ, ਮੈਂ ਘਰੇ ਗਿਆ ਵਾ।
ਤੀਸਰੀ ਵਾਰੀ ਘਰੇ ਚਲ ਗਿਆ ਤੂੰ, ਤੇ ਅੱਗੇ ਦੱਸ।
ਜਾ ਕੇ ਮੈਂ ਰੋਟੀ ਮੰਗੀ ਆ।
ਅੱਛਾ।
ਆ ਵੇਖੋ, ਮੇਰੇ ਨਹੁੰ ਮਾਰਤੇ ਸਾਰੇ।
ਤੇ ਤੂੰ ਉਹਦੇ ਨਹੁੰ ਕਟਾ, ਤੂੰ ਸਾਡੇ ਵੱਲ ਆ ਗਿਆ ਵਾ। ਸਾਡੇ ਕੋਲ ਕੀ ਨਹੁੰ ਕਟਰੀ ਲੈਣ ਆਇਆ ਵਾ? ਲਿਆਓ ਨੀ ਕੁੜੀ, ਨਹੁੰ ਕਟਰੀ ਦਓ ਇਹਨੂੰ।
ਨਹੀਂ ਸਰਪੰਚ ਸਾਹਿਬ, ਏਦਾਂ ਨਹੀਂ ਕੰਮ ਚੱਲਣਾ, ਤੁਸੀਂ ਮੇਰੇ ਨਾਲ ਚੱਲੋ।
ਉਹ ਨਾਲ ਤੇਰੇ ਜਾ ਕੇ ਮੈਂ ਵੀ ਉਹਦੇ ਕੋਲ ਨਹੁੰ ਖਾਣੇ ਆ।
ਜਾਂ ਫਿਰ ਮੈਨੂੰ ਤਿੰਨ ਮੁਲਾਜ਼ਮ ਦਿਓ, ਮੇਰੀ ਜਾਨ ਨੂੰ ਖਤਰਾ ਮੇਰੀ ਬੁੱਢੀ ਤੋਂ।
ਤੂੰ ਗਾੜੀ ਸਲਮਾਨ ਖਾਨ ਹੈ, ਤੈਨੂੰ ਮੁਲਾਜ਼ਮ ਦਈਏ? ਨਿੱਕੀਆਂ ਨਿੱਕੀਆਂ ਗੱਲਾਂ ਤੇ ਤੁਸੀਂ ਲੜਦੇ ਰਹਿੰਦੇ ਜੇ।
ਉਹ ਨਿੱਕੀ ਜੀ ਗੱਲ ਆ, ਉਹ 6-7 ਉਹਦੇ ਭਰਾ ਵਾ, ਇੱਕ ਫੋਨ ਕਰਦੀ ਤੇ ਭੁੰਡਾ ਵਾਂਗੂ ਆ ਜਾਂਦੇ ਆ। ਮੈਂ ਤੇ ਖੁੱਡੇ 'ਚ ਵੜ ਜਾਂਦਾ ਕੁੱਕੜ ਵਾਂਗੂ।
ਤੇ ਭਾ ਤੂੰ ਇੱਕ ਵਾਲੀ ਨਾਲ ਕਰਾ ਲੈਂਦਾ, ਉਦੋਂ ਉਹਦੇ ਭਰਾ ਕੰਪਨੀ 'ਚ ਗਏ ਸੀ, ਦੱਸ।
ਵੇਖੋ, ਜਿੰਨੇ ਮੈਂ ਪੈਸੇ ਲਿਆਉਣਾ ਵਾ, ਸਾਰੇ ਮੈਂ ਉਹਦੀ ਤਲੀ ਤੇ ਰੱਖਦਾ ਵਾ।
ਉਹ ਤਲੀ ਤੇ ਹੀ ਰੱਖਣੇ ਹੀ, ਹੋਰ ਗਲੀ 'ਚ ਰੱਖਣੇ ਹੀ?
ਸ਼ੱਕ ਵੀ ਕਰਦੀ ਆ ਮੇਰੇ ਤੇ।
ਤੇਰੇ ਤੇ ਤਾਂ ਕੋਈ ਯਕੀਨ ਨਹੀਂ ਕਰਦਾ ਨਾ, ਤੂੰ ਸ਼ੱਕ ਕਹਿਣ ਡਿਆ ਵਾ।
ਵੇਖੋ, ਜਦੋਂ ਕੋਈ ਉਹਦਾ ਭੈਣ ਭਰਾ ਆਉਂਦਾ ਨਾ, ਦੁੱਧ 'ਚ ਪੱਤੀ, ਤੇ ਜਦੋਂ ਕੋਈ ਸਾਡਾ ਆਉਂਦਾ ਵਾ, ਇੰਨਾ ਪਾਣੀ, ਇੰਨਾ ਕੁ ਦੁੱਧ, ਘੁਮਾ ਕੇ ਤੇ ਹੱਥ ਰੱਖ ਦਿੰਦੀ ਗਾੜੀ।
ਤੇ ਤੂੰ ਆਪ ਬਣਾ ਲਿਆ ਕਰ ਉੱਠ ਕੇ ਚਾਹ।
ਉਹ ਚਾਹ ਤੋਂ ਤੇ ਰੱਟਾ ਪਿਆ ਵਾ।
ਅੱਛਾ।
ਵੇਖੋ, ਮੈਂ ਨਹਾਤਾ ਸਵੇਰੇ, ਮੈਂ ਕਿਹਾ ਠੰਡ ਆ ਸੋਹਣਿਓ, ਚਾਹ ਬਣਾ ਦਿਓ ਘੁੱਟ ਕੁ।
ਸਹੀ ਸਹੀ ਆ।
ਇਸੇ ਗੱਲੋਂ ਛਿੱਤਰੋ ਛਿੱਤਰੀ ਹੋ ਗਏ ਆ।
ਅੱਛਾ।
ਤੇ ਮੇਰੇ ਨਹੁੰ ਮਾਰਤੇ। ਸਰਪੰਚ ਸਾਹਿਬ, ਪੂਰੀ ਗੱਲ ਤੇ ਸੁਣ ਜੋ।
ਉਹ ਭਰਾ, ਮੈਨੂੰ ਵੀ ਉਹਨੇ ਚਾਹ ਬਣਾਉਣ ਨੂੰ ਕਿਹਾ, ਹੋਰ ਅਸੀਂ ਵੀ ਛਿੱਤਰੋ ਛਿੱਤਰੀ ਹੋਈ।